ਰਫ਼ਤਾਰ ਨਾਲ ਤੁਰਦਾ ਜਾਂਦਾ ਹੈ। ਪਿਛਲੇ ਦੀਵਾਨ 'ਚ ਆਪਾਂ ਅੱਠ ਸ਼ਲੋਕ ਜਿਹੜੇ ਸੰਪੂਰਨ ਕੀਤੇ ਸੀ, ਲੇਕਿਨ ਸ਼ਲੋਕ ਨੰਬਰ 7ਵਾਂ ਤੇ 8ਵਾਂ ਉਹਦੇ ਕੇਵਲ ਅੱਖਰੀ ਅਰਥ ਕੀਤੇ ਸੀ ਸਾਧ ਸੰਗਤ। ਆਓ ਉੱਥੋਂ ਆਪਾਂ ਵਿਚਾਰ ਆਰੰਭ ਕਰਨੀ। ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮੈਸੇਜ ਦਿੰਦਿਆਂ ਦਿੰਦਿਆਂ ਕਿ ਭਲਿਆ ਤੂੰ ਇਸ ਸੰਸਾਰ ਤੇ ਗੁਣ ਗਾਣ ਵਾਸਤੇ ਆਇਆ। ਜੇ ਤੂੰ ਇਸ ਸੰਸਾਰ ਤੇ ਆ ਕੇ ਪਰਮਾਤਮਾ ਦੇ ਗੁਣ ਨਾ ਗਾਏ ਤੇ ਤੇਰਾ ਜੀਵਨ ਅਕਾਰਥ ਹੀ ਚਲਾ ਜਾਂਦਾ। ਫਿਰ ਸੱਤਵੇਂ ਸ਼ਲੋਕ 'ਚ ਇੱਥੇ ਲਿਆ ਕੇ ਗੱਲ ਖੜ੍ਹੀ ਕੀਤੀ ਸੀ। ਮਹਾਰਾਜ ਕਹਿੰਦੇ, ਤਨ ਧਨ ਜੇ ਤੋ ਕੋ ਦਿਓ, ਤਾਂ ਸਿਉ ਨੇਹੁ ਨਾ ਕੀਨ। ਤੂੰ ਬਾਕੀ ਪਦਾਰਥਾਂ ਨਾਲ ਪਿਆਰ ਪਾ ਕੇ ਬਹਿ ਗਿਆ, ਪਰ ਜਿਸ ਮਾਲਕ ਨੇ ਇਹ ਪਦਾਰਥ ਦਿੱਤੇ ਨੇ, ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ ਹੈ, ਇਹ ਤਨ ਨੂੰ ਚਲਾਉਣ ਵਾਸਤੇ ਧਨ ਦਿੱਤਾ ਹੈ, ਤੂੰ ਉਹਦੇ ਨਾਲ ਕਦੇ ਪਿਆਰ ਹੀ ਨਹੀਂ ਪਾਇਆ। ਤੂੰ ਵਸਤੂਆਂ ਨਾਲ ਪਿਆਰ ਪਾ ਕੇ ਬਹਿ ਗਿਆ। ਰੱਬੀ ਬਾਣੀ ਦਾ ਬਚਨ ਹੈ ਜੀ, ਦਾਤ ਪਿਆਰੇ ਵਿਸਰਿਆ ਦਾਤਾਰਾ। ਤੈਨੂੰ ਦਾਤਾਂ ਨਾਲ ਪਿਆਰ ਪੈ ਗਿਆ, ਲੇਕਿਨ ਦਾਤਾਂ ਦੇਣ ਵਾਲਾ ਤੈਨੂੰ ਭੁੱਲ ਗਿਆ। ਇਹ ਤੇਰੀ ਅੱਜ ਹਾਲਤ ਹੋ ਗਈ ਹੈ। ਮਹਾਰਾਜ ਕਹਿੰਦੇ, ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਹੇ ਝੱਲੇ ਮਨੁੱਖ, ਹੁਣ ਕਿਉਂ ਤੂੰ ਡੋਲਦਾ ਹੈ? ਹੁਣ ਕਿਉਂ ਪਛਤਾਵਾ ਕਰਦਾ ਹੈ? ਕਿਉਂ ਪਰੇਸ਼ਾਨ ਹੁੰਦਾ ਹੈ? ਜਿਸ ਪਰਮਾਤਮਾ ਨੇ ਤੈਨੂੰ ਇੰਨਾ ਕੁਝ ਦਿੱਤਾ, ਤੂੰ ਉਹਦਾ ਸ਼ੁਕਰ ਕਿਉਂ ਨਹੀਂ ਕਰਦਾ? ਅਗਲਾ ਸ਼ਲੋਕ ਲੈ ਕੇ ਫਿਰ ਗੱਲ ਕਰਾਂਗੇ। ਮਹਾਰਾਜ ਕਹਿੰਦੇ, ਤਨ ਧਨ ਸੰਪੈ ਸੁਖ ਦਿਓ, ਅਰਜੇ ਨੀਕੇ ਧਾਮ। ਕਹਿਣ ਲੱਗੇ, ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਧਨ ਦਿੱਤਾ, ਜਾਇਦਾਦ ਦਿੱਤੀ, ਇਹ ਸਾਰੇ ਸੁੱਖ ਦਿੱਤੇ, ਜਿਹਨੇ ਰਹਿਣ ਵਾਸਤੇ ਸੋਹਣਾ ਘਰ ਦਿੱਤਾ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਹੇ ਮੇਰੇ ਮਨ ਸੁਣ, ਤੂੰ ਕਿਉਂ ਨਹੀਂ ਉਸ ਪਰਮਾਤਮਾ ਦਾ ਸਿਮਰਨ ਕਰਦਾ? ਤੂੰ ਕਿਉਂ ਨਹੀਂ ਉਸ ਨੂੰ ਚੇਤੇ ਕਰਦਾ? ਜਾਂ ਸੌਖਾ ਸ਼ਬਦ ਵਰਤਾਂ, ਤੂੰ ਕਿਉਂ ਨਹੀਂ ਉਸ ਮਾਲਕ ਦਾ ਸ਼ੁਕਰ ਕਰਦਾ? ਸਭ ਤੋਂ ਵੱਡੀ ਬੰਦਗੀ ਕੀ ਹੈ ਸਾਧ ਸੰਗਤ ਜੀ? ਇਹ ਦੋਵੇਂ ਸ਼ਲੋਕਾਂ ਦਾ ਸਾਦੇ ਸ਼ਬਦਾਂ 'ਚ ਨਿਚੋੜ ਸਮਝ ਲਈ। ਸਭ ਤੋਂ ਵੱਡੀ ਬੰਦਗੀ ਉਸ ਮਾਲਕ ਦਾ ਸ਼ੁਕਰ ਕਰਨਾ। ਤੁਸੀਂ ਦੇਖਿਓ, ਅਸੀਂ ਜੀਵਨ ਦਾ ਲੰਬਾ ਪੈਂਡਾ ਹੰਢਾਣੇ ਹਾਂ ਤੇ ਸਾਰੀ ਉਮਰ ਆਪਾਂ ਦਾਤਾਂ ਮੰਗਦੇ ਹੀ ਰਹਿੰਦੇ ਹਾਂ। ਸਾਰਾ ਜੀਵਨ ਸਾਡਾ ਮੰਗਦਿਆਂ ਨਿਕਲ ਜਾਂਦਾ ਹੈ। ਕੋਈ ਭਾਗਾਂ ਵਾਲੀ ਰੂਹ ਜਿਹੜੀ ਸ਼ੁਕਰ ਤੱਕ ਪੁੱਜਦੀ ਹੈ ਸਾਧ ਸੰਗਤ, ਨਹੀਂ ਤਾਂ ਸਾਰੀ ਉਮਰ ਮੰਗਦਿਆਂ ਨਿਕਲ ਜਾਂਦੀ। ਪਰ ਸ਼ੁਕਰਾਨੇ ਤੱਕ ਪੁੱਜਣ ਵਾਸਤੇ ਨਾ ਦੋ ਗੱਲਾਂ ਪਹਿਲਾਂ ਚੇਤੇ ਰੱਖਿਓ, ਬਿਲਕੁਲ ਸੰਖੇਪ ਜਿਹਾ ਇਸ਼ਾਰਾ ਕਰਨ ਲੱਗਾ। ਸ਼ੁਕਰਾਨਾ ਵੀ ਉਹੀਓ ਕਰਦਾ ਹੈ ਜਿਹੜਾ ਅਰਦਾਸ ਆਪਣੇ ਗੁਰੂ ਪਰਮਾਤਮਾ ਅੱਗੇ ਕਰਦਾ ਹੈ ਸਾਧ ਸੰਗਤ। ਜਿਹੜਾ ਦਰ ਦਰ ਤੇ ਭਟਕਣ ਵਾਲਾ, ਉਹ ਮਾਲਕ ਦੇ ਸ਼ੁਕਰ ਤੱਕ ਨਹੀਂ ਜੇ ਪੁੱਜਦਾ। ਥੋੜ੍ਹੇ ਧਿਆਨ ਨਾਲ ਬਚਨ ਨੂੰ ਸਮਝਿਓ ਸਾਧ ਸੰਗਤ। ਸ਼ੁਕਰ ਤੱਕ ਉਹ ਪੁੱਜਦਾ ਹੈ, ਉਹਦੀ ਜ਼ਬਾਨ ਤੋਂ ਸ਼ੁਕਰਾਨਾ ਨਿਕਲਦਾ ਹੈ, ਜਿਹੜਾ ਪਹਿਲਾਂ ਅਰਦਾਸ ਵੀ ਆਪਣੇ ਗੁਰੂ ਪਰਮਾਤਮਾ ਅੱਗੇ ਕਰਦਾ। ਅਸੀਂ ਅਰਦਾਸ ਤੋਂ ਪਹਿਲਾਂ ਨਾ ਇੱਕ ਬਚਨ ਪੜ੍ਹਦੇ ਹੁੰਦੇ ਹਾਂ ਜੀ, ਮਹਾਰਾਜ ਕਹਿੰਦੇ, ਤੁਧ ਆਗੇ ਅਰਦਾਸ ਹਮਾਰੀ। ਇਹ ਸ਼ੁਕਰਾਨੇ ਵਾਸਤੇ ਦੋ ਪੰਕਤੀਆਂ ਜੀ, ਪਰ ਸ਼ੁਰੂਆਤ ਦੇਖਿਓ, ਜਿਸ ਮਨੁੱਖ ਨੇ ਇਹ ਤਹੱਈਆ ਕਰ ਲਿਆ ਕਿ ਮਾਲਕਾ, ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇਗੀ, ਲੋੜ ਹੋਵੇਗੀ, ਮੈਂ ਤੇਰੇ ਅੱਗੇ ਅਰਦਾਸ ਕਰਨੀ।
ਮੈਂ ਤੇਰੇ ਤੋਂ ਬਿਨਾਂ ਕਿਸੇ ਹੋਰ ਅੱਗੇ ਜਾ ਕੇ ਝੋਲੀ ਨਹੀਂ ਅੱਡਣੀ। ਇੱਕ ਬਚਨ ਆਂਦਾ ਰੱਬੀ ਬਾਣੀ ਦੇ ਅੰਦਰ, ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸ਼ੁਕਰ ਤੱਕ ਉਹੀਓ ਪੁੱਜੇਗਾ ਜਿਹੜਾ ਅਰਦਾਸ ਕਰੇਗਾ ਸਾਧ ਸੰਗਤ, ਜਿਹੜਾ ਆਪਣੇ ਗੁਰੂ ਪਰਮਾਤਮਾ ਕੋਲੋਂ ਮੰਗੇਗਾ। ਜਿਹਨੂੰ ਇਹ ਗੱਲ ਸਮਝ ਆ ਗਈ ਕਿ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਨ੍ਹਾਂ ਨੂੰ ਸਮਝ ਆ ਗਈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਿਹੜੇ ਇਸ ਭਾਵਨਾ ਦੇ ਨਾਲ ਅਰਦਾਸ ਕਰਦੇ ਨੇ, ਉਹ ਇੱਕ ਦਿਨ ਸ਼ੁਕਰਾਨੇ ਤੱਕ ਪੁੱਜਦੇ ਨੇ। ਜਦੋਂ ਅਰਦਾਸ ਹੋ ਗਈ, ਅਰਦਾਸ ਤੋਂ ਬਾਅਦ ਦੂਸਰਾ ਨੁਕਤਾ ਪਤਾ ਕੀ ਹੈ? ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਅੱਜ ਜੋ ਕੁਝ ਵੀ ਮੇਰੇ ਕੋਲ ਹੈ, ਇਹ ਗੁਰੂ ਪਰਮਾਤਮਾ ਦਾ ਦਿੱਤਾ ਹੋਇਆ ਸਾਧ ਸੰਗਤ। ਉਹ ਆਪਣੀ ਮਿਹਨਤ ਦਾ ਦਾਅਵਾ ਨਹੀਂ ਕਰਦੇ। ਮਿਹਨਤ ਬੜੀ ਦੁਨੀਆ ਕਰਦੀ ਹੈ ਸਾਧ ਸੰਗਤ, ਆਪਣੀ ਮਿਹਨਤ ਦਾ, ਆਪਣੀ ਸਿਆਣਪ ਦਾ ਦਾਅਵਾ ਨਹੀਂ ਕਰਦੇ। ਦੂਸਰਾ ਨੁਕਤਾ ਇਹ ਕਿ ਉਹਨਾਂ ਨੂੰ ਇਹ ਸਮਝ ਆ ਗਈ ਕਿ ਅੱਜ ਜੋ ਕੁਝ ਵੀ ਮੇਰੇ ਕੋਲ ਹੈ, ਇਹ ਮੇਰੇ ਗੁਰੂ ਪਰਮਾਤਮਾ ਦਾ ਦਿੱਤਾ। ਇਸੇ ਪੰਕਤੀਆਂ 'ਚ ਅੱਗੇ ਪੜ੍ਹਿਓ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਜਿਹਨੂੰ ਇਹ ਸਮਝ ਆ ਗਈ, ਸ਼ੁਕਰਾਨੇ ਤੱਕ ਹਾਰੀ ਸਾਰੀ ਕੋਈ ਸਾਰੇ ਨਹੀਂ ਪਹੁੰਚਦੇ। ਜਿਨ੍ਹਾਂ ਨੂੰ ਪਹਿਲੀਆਂ ਦੋ ਗੱਲਾਂ ਸਮਝ ਆ ਗਈਆਂ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਇਹ ਮਾਲਕਾ, ਮੈਂ ਤਾਂ ਹੀ ਤੇਰੇ ਅੱਗੇ ਅਰਦਾਸ ਕਰਨਾ, ਮੈਨੂੰ ਸਮਝ ਆ ਗਈ ਕਿ ਜੋ ਕੁਝ ਵੀ ਮੇਰੇ ਕੋਲ ਹੈ, ਇਹ ਤੇਰਾ ਦਿੱਤਾ ਹੋਇਆ ਹੈ। ਇਹ ਤੇਰੇ ਤੋਂ ਬਗੈਰ ਕਿਸ ਨੇ ਮੇਰੀ ਇਹ ਝੋਲੀ 'ਚ ਦਾਤ ਪਾਣੀ ਸੀ। ਮੈਨੂੰ ਸਮਝ ਆ ਗਈ ਕਿ ਜੋ ਕੁਝ ਵੀ ਅੱਜ ਮੇਰੇ ਕੋਲ ਹੈ, ਤੇਰਾ ਦਿੱਤਾ। ਕਬੀਰ ਸਾਹਿਬ ਦਾ ਪਾਵਨ ਬਚਨ ਪੜ੍ਹਦੇ ਹਾਂ, ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਅੱਜ ਦਾ ਹੁਕਮਨਾਮਾ ਸੀ ਸਾਧ ਸੰਗਤ, ਜਿਨ੍ਹਾਂ ਨੇ ਸੁਣਿਆ ਹੋਵੇ। ਮਹਾਰਾਜ ਕਹਿੰਦੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਕਹਿੰਦੇ ਜਿਸ ਮਾਲਕ ਨੇ ਤੈਨੂੰ ਤਨ, ਇਹ ਮਨ, ਧਨ ਦਿੱਤਾ, ਅਸਲ ਵਿੱਚ ਉਹੀ ਸੁਚੱਜਾ ਤੇ ਸਿਆਣਾ। ਇਹਦਾ ਮਤਲਬ ਇਹ ਦੂਸਰੀ ਗੱਲ ਜਿਹਨਾਂ ਨੂੰ ਪਕੜ ਵਿੱਚ ਆ ਗਈ ਕਿ ਅੱਜ ਤੱਕ ਜੋ ਕੁਝ ਵੀ ਮੇਰੇ ਕੋਲ ਹੈ, ਇਹ ਕੇਵਲ ਤਾਂ ਕੇਵਲ ਉਸ ਮਾਲਕ ਦਾ ਦਿੱਤਾ ਹੋਇਆ, ਇਹ ਸਾਰੀਆਂ ਦਾਤਾਂ ਉਹਦੀਆਂ ਨੇ। ਜਦੋਂ ਇਹ ਦੋ ਗੱਲਾਂ ਸਮਝ ਆ ਗਈਆਂ ਨਾ, ਫਿਰ ਉਹ ਪਤਾ ਕੀ ਕਹਿੰਦਾ ਜੀ? ਕਹੋ ਨਾਨਕ ਸਭ ਤੇਰੀ ਵਡਿਆਈ। ਇਹ ਤੀਸਰਾ ਨੁਕਤਾ। ਫਿਰ ਉਹਦੀ ਜ਼ਬਾਨ ਤੋਂ ਇਹ ਬਚਨ ਨਿਕਲਦਾ, ਮਾਲਕਾ, ਇਹ ਸਾਰੀ ਤੇਰੀ ਵਡਿਆਈ ਹੈ, ਇਹ ਸਾਰੀ ਤੇਰੀ ਬਖਸ਼ਿਸ਼ ਹੈ। ਭਗਤ ਰਵਿਦਾਸ ਜੀ ਦਾ ਬਚਨ ਪੜ੍ਹਦੇ ਹੋ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਉਹਨੂੰ ਸਮਝ ਆ ਜਾਂਦੀ ਸਾਧ ਸੰਗਤ, ਤੇ ਫਿਰ ਉਹ ਸ਼ੁਕਰ ਵਿੱਚ ਜੁੜ ਜਾਂਦਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇਹ ਮਾਲਕਾ, ਸਾਰੀ ਤੇਰੀ ਵਡਿਆਈ ਹੈ, ਇਹ ਤੇਰੀ ਬਖਸ਼ਿਸ਼ ਹੈ, ਮੇਰਾ ਤੇ ਨਾਮ ਤੱਕ ਵੀ ਕੋਈ ਨਹੀਂ ਸੀ ਜਾਣਦਾ। ਇਹ ਜੋ ਕੁਝ ਵੀ ਅੱਜ ਮੈਨੂੰ ਪ੍ਰਾਪਤ ਹੋਇਆ, ਇਹ ਤੇਰੀ ਕਿਰਪਾ ਕਰਕੇ ਹੋਇਆ। ਇਸ ਕਰਕੇ ਮੈਂ ਉੱਠਦੇ, ਬਹਿੰਦੇ, ਸੌਂਦੇ, ਜਾਗਦੇ ਮਾਲਕਾ ਤੇਰਾ ਸ਼ੁਕਰ ਕਰਨਾ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹੀ ਗੱਲ ਸਮਝਾਈ।
ਜਿਸ ਦਿਨ ਸ਼ਲੋਕਾਂ ਦੀ ਵਿਚਾਰ ਆਰੰਭ ਕੀਤੀ ਸੀ, ਤੁਹਾਡੇ ਧਿਆਨ ਵਿੱਚ ਬਚਨ ਰਿਹਾ ਹੋਵੇ, ਮੈਂ ਇੱਕ ਬੇਨਤੀ ਕੀਤੀ ਸੀ, ਕੋਸ਼ਿਸ਼ ਕਰਾਂਗਾ, ਬਾਰ-ਬਾਰ ਬੇਨਤੀ ਕਰਾਂਗਾ। ਸਾਡੀ ਇੱਕ ਬਦਕਿਸਮਤੀ ਰਹਿ ਗਈ ਸਾਧ ਸੰਗਤ, ਸਾਡੀ ਇੱਕ ਤਰਾਸਦੀ ਰਹਿ ਗਈ। ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ ਨਾਲ ਕੋਈ ਬਹੁਤਾ ਇਨਸਾਫ ਨਹੀਂ ਕੀਤਾ ਸਾਧ ਸੰਗਤ, ਨਹੀਂ ਇਨਸਾਫ ਕੀਤਾ ਜੀ। ਤੁਸੀਂ ਦੇਖਿਓ ਕਿਤੇ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਬਦ ਕੇਵਲ ਤਾਂ ਕੇਵਲ ਅੰਤਿਮ ਅਰਦਾਸ, ਬਰਸੀਆਂ ਚੁਬਰਸੀਆਂ ਤੱਕ ਸੀਮਤ ਕਰਕੇ ਰੱਖ ਦਿੱਤੇ। ਕਿਤੇ ਦੱਸਿਓ ਹੋਰ ਕਿਤੇ ਦੀਵਾਨ 'ਚ ਕਿਤੇ ਪੜ੍ਹੇ ਜਾਂਦੇ ਹੋ, ਔਰ ਮੈਂ ਆਪਣੀ ਅੱਖਾਂ ਨਾਲ ਦੇਖਿਆ, ਕਿਤੇ ਕੋਈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ 'ਚੋਂ ਹੁਕਮਨਾਮਾ ਲੈ ਕੇ ਦੱਸਿਓ ਸਾਧ ਸੰਗਤ, ਫਿਰ ਜਾਨ ਬਚਾ ਲਾਂਗੇ ਆਪਾਂ? ਹੋ ਹੀ ਨਹੀਂ ਸਕਦਾ ਸਾਧ। ਅਸੀਂ ਬਸ ਸੋਚ ਲਿਆ ਕਿ ਇਹ ਮਿਰਤਕ ਸਮਾਗਮਾਂ ਤੱਕ ਹੀ ਬਾਣੀ ਪੜ੍ਹਨ ਵਾਲੀ। ਹੁਣ ਸ਼ਲੋਕਾਂ ਦੇ ਅੰਦਰ ਹੀ ਤੁਸੀਂ ਦੇਖੋ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ੁਕਰ ਕਰਨ ਦੀ ਜਾਚ ਸਿਖਾ ਰਹੇ ਨੇ। ਇਹ ਵੀ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕ ਨਾ ਨਾ। ਮਹਾਰਾਜ ਕਹਿੰਦੇ, ਤਨ ਧਨ ਸੰਪੈ ਸੁਖ ਦਿਓ, ਅਰਜੇ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਤੂੰ ਕਿਉਂ ਨਹੀਂ ਉਸ ਪ੍ਰਭੂ ਪਰਮਾਤਮਾ ਨੂੰ ਸਿਮਰਦਾ? ਤੂੰ ਕਿਉਂ ਨਹੀਂ ਉਹਨੂੰ ਯਾਦ ਕਰਦਾ? ਕਿਉਂਕਿ ਅੱਜ ਤੱਕ ਜੋ ਕੁਝ ਵੀ ਪ੍ਰਗਟ ਹੋਇਆ ਨਾ, ਇੱਕ ਬਚਨ ਮੇਰੇ ਸਾਹਮਣੇ ਆ ਗਿਆ ਸਾਧ ਸੰਗਤ। ਰੋਜ਼ ਆਪਾਂ ਸੁਖਮਨੀ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ। ਹੁਣੇ ਮੈਂ ਜਦੋਂ ਆਉਣ ਲੱਗਾ, ਮੇਰੇ ਸਾਹਮਣੇ ਉਹ ਪੱਦਾ ਆ ਗਿਆ ਜੀ। ਕਿਉਂ ਗੁਰੂ ਪਾਤਸ਼ਾਹ ਨੇ ਬਾਰ-ਬਾਰ ਸਿਮਰਨ ਕਰਨ ਵਾਸਤੇ ਆਖਿਆ? ਉਹਦਾ ਕਾਰਨ ਹੈ। ਮਹਾਰਾਜ ਕਹਿੰਦੇ, ਹਰ ਸਿਮਰਨ ਕਰ ਭਗਤ ਪ੍ਰਗਟਾਏ। ਸੁਖਮਨੀ ਸਾਹਿਬ 'ਚ ਆਪ ਜੀ ਪੜ੍ਹਦੇ ਹੋ, ਜਿੰਨੇ ਵੀ ਭਗਤ ਜਿਹੜੇ ਨਾ ਪ੍ਰਗਟ ਹੋਏ ਨਾ, ਦੁਨੀਆ ਤੇ ਸਾਹਮਣੇ ਆਏ ਨੇ, ਇਹ ਸਿਮਰਨ ਕਰਕੇ ਹੀ ਨੇ ਸਾਧ ਸੰਗਤ। ਉਹਨਾਂ ਨੂੰ ਕੌਣ ਪੁੱਛਦਾ ਸੀ ਜਾਂ ਕਿੱਥੇ ਉਹਨਾਂ ਦੀ ਜਾਣ ਪਛਾਣ ਸੀ? ਕੇਵਲ ਸਿਮਰਨ ਕਰਕੇ ਨਾ। ਮਹਾਰਾਜ ਕਹਿੰਦੇ, ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ। ਜਿੰਨੇ ਇਹ ਵੇਦ ਰਚੇ ਗਏ, ਕਿੱਥੋਂ ਨਿਕਲੇ ਨੇ? ਸਿਮਰਨ ਵਿੱਚੋਂ ਨਿਕਲੇ ਸਾਧ ਸੰਗਤ। ਤੁਸੀਂ ਜਿਸ ਦੀ ਹਜ਼ੂਰੀ ਵਿੱਚ ਬੈਠੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਇਹਦੀ ਰਚਨਾ ਕਿੱਥੋਂ ਹੋਈ? ਸਿਮਰਨ ਚੋਂ ਹੋਈ ਹੈ ਨਾ। ਆਪ ਨਰਾਇਣ ਕਲਾ ਧਰ ਜਗ ਮੇ ਪਰਵਰਿਓ। ਉਸ ਪ੍ਰਭੂ ਪਰਮਾਤਮਾ ਨਾਲ ਜੁੜੀ ਹੋਈ ਸੁਰਤ ਗੁਰੂ ਨਾਨਕ ਪਾਤਸ਼ਾਹ ਇਸ ਧਰਤੀ ਤੇ ਲੈ ਕੇ ਆਏ ਤੇ ਉਹਦੇ ਵਿੱਚੋਂ ਇਹ ਬਾਣੀ ਨਿਕਲੀ ਨਾ। ਮਹਾਰਾਜ ਕਹਿੰਦੇ, ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ। ਸਿਮਰਨ ਕਰਕੇ ਸਾਰੇ ਭਗਤ ਪ੍ਰਗਟ ਹੋਏ, ਸਿਮਰਨ ਕਰਕੇ ਸਾਰੇ ਧਾਰਮਿਕ ਗ੍ਰੰਥ ਜਿਹੜੇ ਨੇ ਉਹ ਸਾਹਮਣੇ ਆਏ। ਮੈਂ ਇੱਕ ਹੋਰ ਸ਼ਬਦ ਕਹਿ ਦਿਆਂ ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਭਗਤ ਧੰਨਾ ਜੀ ਦਾ ਜੀਵਨ ਤੁਸੀਂ ਪੜ੍ਹਿਆ ਹੋਵੇਗਾ, ਜ਼ਿਆਦਾਤਰ ਇੱਕ ਗੱਲ ਮਸ਼ਹੂਰ ਹੈ ਕਿ ਉਹਨਾਂ ਪੱਥਰ 'ਚੋਂ ਰੱਬ ਨੂੰ ਪਾਇਆ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੜਾ ਕਮਾਲ ਦਾ ਕਲੀਅਰ ਕੀਤਾ ਜੀ। ਕਹਿਣ ਲੱਗੇ, ਆਹ ਤੈਨੂੰ ਦੱਸਾਂ, ਠੀਕ ਹੈ, ਭਾਵਨਾ ਵਾਲਾ ਬੰਦਾ ਹਰ ਜਗ੍ਹਾ ਤੋਂ ਪਰਮਾਤਮਾ ਪਾ ਲੈਂਦਾ ਹੈ, ਪਰ ਭਗਤ ਧੰਨੇ ਬਾਰੇ ਜਿਹੜੀ ਸਟੇਟਮੈਂਟ ਦਿੱਤੀ, ਮੈਂ ਸ਼ਬਦ ਵਰਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੁਣਨ ਵਾਲੀ, ਕਿ ਭਗਤ ਕਿਵੇਂ ਪ੍ਰਗਟ ਹੋਏ, ਇਹ ਸਭ ਕੁਝ ਪਹਿਲਾਂ ਭਗਤ ਧੰਨੇ ਜੀ ਨੇ ਵੇਖਿਆ ਜੀ। ਕਹਿੰਦੇ, ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖ ਹੀਨਾ। ਕਹਿੰਦੇ ਜਿਹਦੀ ਅੱਧੀ ਕੌਡੀ ਕੀਮਤ ਨਹੀਂ ਸੀ, ਇਹ ਸ਼ਬਦ ਵਰਤਿਆ ਜੀ ਗੁਰੂ ਅਰਜਨ ਦੇਵ ਪਾਤਸ਼ਾਹ, ਆਢ ਦਾਮ ਕੋ ਛੀਪਰੋ ਹੋਇਓ ਲਖ ਹੀਨਾ। ਜਿਹਦੀ ਕੋਈ ਅੱਧੀ ਕੌਡੀ ਕੀਮਤ ਨਹੀਂ ਸੀ ਪਾਉਂਦਾ, ਉਹ ਸਿਮਰਨ ਦੀ ਬਰਕਤ ਦੇ ਨਾਲ ਮਾਨੋ ਉਹ ਲੱਖਾਂ ਦਾ ਹੋ ਗਿਆ ਜੀ। ਦੇਖੋ, ਹੁਣ ਕਬੀਰ ਸਾਹਿਬ ਦਾ ਅੱਗੇ ਜ਼ਿਕਰ ਕੀਤਾ ਜੀ, ਕਹਿੰਦੇ ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਜਿਹਨੂੰ ਲੋਕ ਜੁਲਾਹਾ ਜੁਲਾਹਾ ਕਹਿ ਕੇ ਦੁਕਾਰਦੇ ਸਨ, ਮਾਨੋ ਉਹ ਗੁਣਾਂ ਦਾ ਖਜ਼ਾਨਾ ਬਣ ਗਿਆ। ਅੱਗੇ ਭਗਤ ਰਵਿਦਾਸ ਦਾ ਜ਼ਿਕਰ ਕੀਤਾ ਜੀ, ਰਵਿਦਾਸ ਢੁਬੰਤਾ ਢੋਰ ਨੀਤ, ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਕੀ ਕੰਮ ਸੀ, ਕੀ ਕਿਰਤ ਸੀ? ਮੋਏ ਹੋਏ ਪਸ਼ੂ ਢੋਣੇ, ਲੋਕਾਂ ਦੀਆਂ ਨਜ਼ਰਾਂ ਵਿੱਚ ਇੱਕ ਨੀਵਾਂ ਕੰਮ ਦੱਸਿਆ ਜਾਂਦਾ ਸੀ, ਪਰ ਸਿਮਰਨ ਦੀ ਬਰਕਤ ਦੇ ਨਾਲ ਸਾਰੇ ਪਾਸੇ ਭਗਤ ਰਵਿਦਾਸ ਜੀ ਪ੍ਰਗਟ ਹੋ ਗਏ। ਚੌਥੇ ਭਗਤ ਦਾ ਜ਼ਿਕਰ ਕੀਤਾ, ਹਰ ਸਿਮਰਨ ਕਰ ਭਗਤ ਪ੍ਰਗਟਾਏ। ਸੈਨ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੇ ਗਣਿਆ। ਸਿਮਰਨ ਦੇ ਵਿੱਚੋਂ ਨਿਕਲੇ। ਕਹਿਣ ਲੱਗੇ ਸੈਨ ਨਾਈ ਦਾ ਕੰਮ ਕੀ ਸੀ? ਛੋਟੇ ਮੋਟੇ ਬੁੱਤੇ ਸਾਰਦੇ ਨੇ ਜੀ, ਲੋਕਾਂ ਦੇ ਸੁਨੇਹੇ ਦੇ ਦੇਣੇ, ਜਿਵੇਂ ਪਿੰਡਾਂ 'ਚ ਨਾਈ ਲੋਕ ਜਾਂਦੇ ਸਨ। ਕਹਿਣ ਲੱਗੇ ਸਿਮਰਨ ਦੀ ਬਰਕਤ ਸੀ ਕਿ ਅੱਜ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੇ ਪਏ ਆਂ, ਉੱਥੇ ਸੱਚਮੁੱਚ ਉਹਨਾਂ ਭਗਤਾਂ ਨੂੰ ਵੀ ਆਪਾਂ ਨਮਸਕਾਰ ਕਰਨੇ ਪਏ। ਇੱਕ ਗੱਲ ਜਲਦੀ ਨਾਲ ਰਹਿ ਗਈ ਸਾਧ ਸੰਗਤ ਜੀ, ਗਿਆਨੀ ਜੀ ਪਿਛਲੀ ਵਾਰ ਵੀ ਬੇਨਤੀ ਕੀਤੀ ਕਿ ਜਿਵੇਂ ਜਿਵੇਂ ਸਮਾਂ ਹੁੰਦਾ ਜਾਂਦਾ, ਸਪੀਡ ਵੱਧਦੀ ਜਾਂਦੀ। ਅੱਜ ਬੜੀ ਕੋਸ਼ਿਸ਼ ਕਰਦਾ ਪਿਆ ਸਾਂ ਕਿ ਬਿਲਕੁਲ ਆਸਤਾ ਵਿਚਾਰ ਕਰਾਂਗਾ, ਜਦੋਂ ਘੜੀ ਵੱਲ ਧਿਆਨ ਲੱਗਦਾ ਤੇ ਫਿਰ ਚੌਥਾ ਗੇਅਰ ਸ਼ੁਰੂ ਹੋ ਹੀ ਜਾਂਦਾ। ਯਕੀਨ ਜਾਣਿਓ, ਪਤਾ ਨਹੀਂ ਕੀ ਗੱਲ, ਵਿਚਾਰ ਸਾਹਮਣੇ ਹੁੰਦੀ ਜ਼ਿਆਦਾ। ਮੈਂ ਇੱਕ ਬਚਨ ਜਲਦੀ ਨਾਲ ਕਹਿ ਗਿਆ, ਰਹਿ ਗਿਆ। ਕਿੰਨਾ ਕੁ ਭਾਗਾਂ ਵਾਲਾ ਸੀ ਭਾਈ ਲਾਲੋ, ਭਗਤਾਂ ਦੀ ਗੱਲ ਕਰਦੇ ਆਂ ਸਾਧ ਸੰਗਤ। ਇੱਕ ਸ਼ਬਦ ਆਂਦਾ ਜੀ ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਉਸ ਮੌਕੇ ਦੇ ਹਾਲਾਤਾਂ ਦਾ ਜ਼ਿਕਰ ਕੀਤਾ ਨਾ ਗੁਰੂ ਨਾਨਕ ਪਾਤਸ਼ਾਹ ਨੇ, ਤੇ ਮੁਖਾਤਬ ਕਿਹਨੂੰ ਕੀਤਾ ਪਤਾ? ਭਾਈ ਲਾਲੋ ਨੂੰ। ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਸ ਸ਼ਬਦ ਦੇ ਅੰਦਰ ਸੱਤ ਵਾਰ ਭਾਈ ਲਾਲੋ ਦਾ ਨਾਮ ਆਇਆ ਸਾਧ। ਕਿੰਨੀ ਕੁ ਭਾਗਾਂ ਵਾਲੀ ਰੂਹ ਹੋਏਗੀ। ਇੱਕ ਉਹ ਭਗਤ ਜਿਨ੍ਹਾਂ ਦੀ ਬਾਣੀ ਆ, ਇੱਕ ਉਹ ਭਗਤ ਜਿਨ੍ਹਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਨਾਮ ਆ ਗਿਆ ਸਾਧ ਸੰਗਤ। ਭਾਈ ਮਰਦਾਨਾ ਜੀ ਨਮਸਕਾਰ ਕਰਨ ਯੋਗ ਸਾਧ ਸੰਗਤ। ਮਾਤਾ ਖੀਵੀ ਜੀ ਦਾ ਜ਼ਿਕਰ ਆਂਦਾ ਜੀ, ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਆ ਗਿਆ, ਉਹ ਵੀ ਪੂਜਨ ਯੋਗ ਹੋ ਗਏ ਸਾਧ ਸੰਗਤ। ਇੱਥੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸੈਨ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ, ਭਗਤਾਂ ਮੇ ਗਣਿਆ। ਹੁਣ ਭਗਤ ਧੰਨਾ ਜੀ ਬਾਰੇ ਕੀ ਕਹਿੰਦੇ? ਕਹਿੰਦੇ, ਇਹ ਬਿਧ ਸੁਣ ਕੇ ਜਾਟੜੋ ਉੱਠ ਭਗਤੀ ਲਾਗਾ। ਇਹ ਬਾਣੀ ਦੀ ਵਿਚਾਰ ਬਹੁਤ ਜ਼ਰੂਰੀ ਸਾਧ ਸੰਗਤ ਜੀ। ਗਿਆਨੀ ਜੀ ਜਦੋਂ ਸਟੇਜ ਤੋਂ ਖਲੋਂਦੇ ਤੇ ਇੱਕ ਹੋਕਾ ਦਿੰਦੇ ਪਏ ਨਾ, ਸੱਚਮੁੱਚ ਬਹੁਤ ਵੱਡਾ ਪਰਉਪਕਾਰ ਜੇ ਸਾਧ ਸੰਗਤ। ਕਿਤੇ ਸੱਚਮੁੱਚ ਸਾਨੂੰ ਸ਼ਬਦ ਦੀ ਸਮਝ ਆ ਜੇ।
ਇਹ ਸਾਰੀਆਂ ਗੁੰਝਲਾਂ, ਸਾਰੇ ਭੁਲੇਖੇ ਨਿਕਲ ਜਾਂਦੇ ਜਦੋਂ ਸ਼ਬਦ ਦੀ ਵਿਚਾਰ ਨਾਲ ਆਪਾਂ ਜੁੜਨੇ ਹਾਂ। ਕਹਿਣ ਲੱਗੇ ਇਹ ਵਿਧੀ ਨੂੰ ਸੁਣਿਆ, ਪਹਿਲੇ ਚਾਰ ਭਗਤਾਂ ਬਾਰੇ ਸੁਣਿਆ ਭਗਤ ਧੰਨਾ ਜੀ ਨੇ ਕਿ ਉਹਨਾਂ ਨੇ ਕਿਵੇਂ ਇਹ ਮੁਕਾਮ ਹਾਸਲ ਕੀਤਾ, ਉਹਨਾਂ ਦੀ ਪਹਿਲੀ ਅਵਸਥਾ ਕੀ ਸੀ ਤੇ ਅਗਲੀ ਅਵਸਥਾ ਕੀ ਬਣ ਗਈ ਸਾਧ ਸੰਗਤ ਜੀ। ਜਦੋਂ ਇਹ ਸਾਰੀ ਗੱਲ ਸੁਣੀ ਭਗਤ ਧੰਨਾ ਜੀ ਨੇ, ਕਹਿੰਦੇ ਇਹ ਬਿਧ ਸੁਣ ਕੇ ਜੱਟੜੋ ਉੱਠ ਭਗਤੀ ਲਾਗਾ। ਫਿਰ ਕੁਝ ਨਹੀਂ ਸੋਚਿਆ ਵਿਚਾਰਿਆ, ਬਸ ਉਦਮ ਕੀਤਾ ਤੇ ਭਗਤੀ ਦੇ ਰਾਹ ਤੇ ਤੁਰ ਪਿਆ। ਹੋਇਆ ਕਿ ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਹਿੰਦੇ ਪ੍ਰਤੱਖ ਰੂਪ 'ਚ ਪਰਮਾਤਮਾ ਲੱਭ ਗਿਆ। ਹੁਣ ਦੇਖੋ ਇੱਥੇ ਵੀ ਆਪਾਂ ਕਿੰਨਾ ਕੁਝ ਗਲਤ ਮੈਸੇਜ ਦੇ ਸਕਨੇ ਹਾਂ। ਪ੍ਰਤੱਖ ਰੂਪ ਇਹ ਨਹੀਂ ਕਿ ਸਰੀਰਕ ਰੂਪ 'ਚ ਸਾਹਮਣੇ ਆ ਗਿਆ। ਪ੍ਰਤੱਖ ਰੂਪ ਦਾ ਅਰਥ ਕੀ ਹੈ ਕਿ ਭਗਤ ਧੰਨਾ ਜੀ ਨੂੰ ਜਰੇ ਜਰੇ ਵਿੱਚ ਪਰਮਾਤਮਾ ਲੱਭਣਾ ਸ਼ੁਰੂ ਹੋ ਗਿਆ ਜੀ। ਇਹ ਬਾਣੀ ਤਾਂ ਇਹ ਕਹਿੰਦੀ ਨੇ, ਜੈ ਜੈ ਪੇਖੋ ਤੈ ਹਜੂਰ ਦੂਰ ਕਤੂ ਨਾ ਜਾਈ, ਜਾਂ ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਭਗਤ ਧੰਨਾ ਜੀ ਤੇ ਇੰਨੀ ਕਿਰਪਾ ਹੋਈ ਕਿ ਹਰ ਜਗ੍ਹਾ ਉਸ ਨੂੰ ਪਰਮਾਤਮਾ ਦਾ ਦੀਦਾਰ ਹੋਣਾ ਸ਼ੁਰੂ ਹੋ ਗਿਆ। ਸੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਿਮਰਨ ਦੀ ਵਿਆਖਿਆ ਕਰਦਿਆਂ ਕਹਿੰਦੇ, ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਵੇਦ ਉਪਾਏ, ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰ ਸਿਮਰਨ ਨੀਚ ਚੌਕੁੜ ਜਾਤੇ। ਅੱਖਰੀ ਅਰਥ ਸਮਝਦੇ ਜਾਇਓ ਸਾਧ ਸੰਗਤ। ਹਰ ਸਿਮਰਨ ਨੀਚ ਚੌਕੁੜ ਜਾਤੇ, ਹਰ ਸਿਮਰਨ ਧਾਰੀ ਸਭ ਧਰਨਾ, ਸਿਮਰ ਸਿਮਰ ਹਰ ਕਾਰਨ ਕਰਨਾ, ਹਰ ਸਿਮਰਨ ਕੀਓ ਸਗਲ ਆਕਾਰ। ਇਹ ਕਾਹਦੇ ਵਾਸਤੇ ਬਣਾਇਆ ਸਾਰਾ ਕੁਝ? ਪਹਿਲਾਂ ਬੇਨਤੀ ਕੀਤੀ ਸੀ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਧਰਮਸਾਲ ਬਣਾਈ ਪਰਮਾਤਮਾ ਨੇ ਧਰਮ ਕਮਾਉਣ ਵਾਸਤੇ। ਪਰ ਅੱਜ ਸੱਚਮੁੱਚ ਉਹ ਹਾਲਤ ਨਹੀਂ। ਕਬੀਰ ਸਾਹਿਬ ਦਾ ਇੱਕ ਸ਼ਲੋਕ ਚੇਤੇ ਆ ਜਾਂਦਾ, ਕਬੀਰ ਧਰਤੀ ਸਾਧ ਕੀ ਤਸਕਰ ਵੈਸੇ ਗਾਏ। ਕਹਿਣ ਲੱਗੇ ਉਸ ਪਰਮਾਤਮਾ ਦੇ ਸ਼ੁਕਰ ਨੂੰ ਭੁੱਲ ਗਿਆ ਜੀ, ਉਹਦੇ ਪਰਉਪਕਾਰ ਨੂੰ ਭੁੱਲ ਗਿਆ, ਇਹ ਕਿਸੇ ਹੋਰ ਹੀ ਰਾਹ ਤੁਰ ਪਿਆ। ਮਹਾਰਾਜ ਕਹਿੰਦੇ ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮੇ ਆਪ ਨਿਰੰਕਾਰਾ, ਕਰ ਕਿਰਪਾ ਜਿਸ ਆਪ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਜਿੱਥੇ ਉਸ ਮਾਲਕ ਦਾ ਸਿਮਰਨ ਹੈ, ਮਹਾਰਾਜ ਕਹਿੰਦੇ ਉੱਥੇ ਪਰਮਾਤਮਾ ਆਪ ਵਰਤਦਾ। ਸੋ ਸੱਤਵੇਂ ਅਤੇ ਅੱਠਵੇਂ ਸ਼ਲੋਕ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਮਾਲਕ ਦਾ ਸ਼ੁਕਰ ਕਰਨ ਦੀ ਜਾਚ ਸਿਖਾਈ। ਕਹਿੰਦੇ ਦੇਖੀ ਕਿਤੇ।